ਵਿਕਰਮ ਜੀ, ਜਿਹੜਾ ਚੰਡੀਗੜ੍ਹ ਦਸ ਸੈਕਟਰ ਦੇ ਵਿੱਚ ਇਹ ਹਮਲਾ ਹੁੰਦਾ ਹੈ, ਪੂਰੀ ਇੱਕ ਪਲੈਨਿੰਗ, ਪੂਰੀ ਸਾਜ਼ਿਸ਼ ਦੇ ਨਾਲ ਇਹ ਹਮਲਾ ਕੀਤਾ ਗਿਆ, ਪਰੰਤੂ ਸਵਾਲ ਇੱਥੇ ਖੜੇ ਹੋ ਰਿਹਾ ਕਿ ਸਾਡੀਆਂ ਏਜੰਸੀਆਂ ਕਰ ਕੀ ਰਹੀਆਂ, ਜਿਹੜੀਆਂ ਹਰਦਮ ਮੁਸਤੈਦੀ 'ਚ ਹੋਣੀਆਂ ਚਾਹੀਦੀਆਂ? ਤਾਂ ਇੱਕ ਵੱਡਾ ਫੇਲੀਅਰ ਏਜੰਸੀਆਂ ਦਾ ਤੇ ਉੱਥੇ ਦੀ ਪੁਲਿਸ ਦਾ ਸਾਹਮਣੇ ਆਇਆ। ਲਗਾਤਾਰ ਅਜਿਹੇ ਗ੍ਰਨੇਡ ਹਮਲੇ ਜਿਹੜੇ ਆ, ਉਹ ਇਹ ਦਰਸਾ ਰਹੇ ਆ ਕਿ ਕੁਝ ਨਾ ਕੁਝ ਅਜਿਹੀਆਂ ਤਾਕਤਾਂ ਜਿਹੜੀਆਂ ਨੇ, ਉਹ ਪੰਜਾਬ ਨੂੰ ਰਡਾਰ ਤੇ ਲੈ ਰਹੀਆਂ। ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਘਟਨਾ, ਉਹਦੇ ਪਿੱਛੇ ਵੀ ਵਿਦੇਸ਼ੀ ਤਾਕਤਾਂ। ਪਰੰਤੂ ਜੇ ਇਸ ਘਟਨਾ ਦਾ ਜ਼ਿਕਰ ਕਰ ਲਈਏ ਤਾਂ ਇੱਥੇ ਜਿਹੜੀ ਮੁੱਢਲੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਉਹਦੇ ਵਿੱਚ ਦਿਖ ਰਿਹਾ ਕਿ ਦੋ ਸ਼ਖਸ ਇਸ ਦੇ ਪਿੱਛੇ ਵੀ ਇੱਕ ਸਾਜ਼ਿਸ਼ ਜਿਹੜੀ ਆ, ਉਹ ਬੇਨਕਾਬ ਹੋਣ ਲੱਗ ਪਈ ਹੈ। ਸਵਾਲ ਇੱਥੇ ਖੜੇ ਹੋ ਰਿਹਾ ਕਿ ਵਿਦੇਸ਼ ਤੋਂ ਆਈ ਜਿਹੜੀ ਧਮਕੀ ਆ ਸੋਸ਼ਲ ਮੀਡੀਆ ਤੇ, ਉਹ ਬੱਬਰ ਖਾਲਸਾ ਦੇ ਨਾਲ ਦਿਖਾਈ ਜਾ ਰਹੀ ਹੈ ਤੇ Nakodar Kand ਦੀ ਜਿਹੜੀ ਆਹਟ ਹੈ, ਉਹ ਇਸ ਘਟਨਾ ਦੇ ਨਾਲ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ ਕਿ ਆਖਰ Nakodar Kand ਬਾਰੇ ਉਹਨਾਂ ਨੇ ਕਿਹਾ, ਜ਼ਿਕਰ ਕੀਤਾ ਕਿ ਐਸਪੀ ਗੁਰਕੀਰਤ ਚਹਿਲ ਤੋਂ ਅਸੀਂ ਬਦਲਾ ਲੈਣਾ ਵਿੱਚ। ਅੱਜ ਉਹਨਾਂ ਨੇ ਇਹ ਹਮਲਾ ਕਰਕੇ ਇਹ ਦੱਸਤਾ ਕਿ ਰਿਟਾਇਰਡ ਪੁਲਿਸ ਅਧਿਕਾਰੀ ਐਸਪੀ ਗੁਰਕੀਰਤ ਚਹਿਲ ਵਿਦੇਸ਼ੀ ਜਿਹੜੀਆਂ ਤਾਕਤਾਂ ਨੇ, ਉਹਨਾਂ ਦੇ ਨਿਸ਼ਾਨੇ ਤੇ ਸੀ।
ਮੈਂ ਹਾਂ ਬਿਕਰਮਜੀਤ ਸਿੰਘ। ਕੱਲ ਚੰਡੀਗੜ੍ਹ ਦੇ ਵਿੱਚ ਗ੍ਰਨੇਡ ਦੇ ਨਾਲ ਇੱਕ ਹਮਲਾ ਹੁੰਦਾ ਹੈ। ਉਸ ਹਮਲੇ ਤੋਂ ਬਾਅਦ ਬੜੇ ਵੱਡੇ ਸਵਾਲ ਪੈਦਾ ਹੁੰਦੇ ਨੇ ਕਿ ਆਖਰ ਇਹ ਗ੍ਰਨੇਡ ਹਮਲਾ ਕਿਉਂ ਹੋਇਆ, ਇਸ ਦੇ ਪਿੱਛੇ ਕਿਹੜੀਆਂ ਤਾਕਤਾਂ ਨੇ, ਕੌਣ ਸਾਜ਼ਿਸ਼ਕਾਰ ਨੇ, ਅਜਿਹੀਆਂ ਘਟਨਾਵਾਂ ਕੌਣ ਤੇ ਕਿਵੇਂ ਤੇ ਕਿਸ ਨੂੰ ਪ੍ਰਭਾਵਿਤ ਕਰ ਰਹੀਆਂ ਨੇ। ਉਧਰੋਂ ਪੰਜਾਬ ਦੇ ਵਿੱਚ ਵਿਰੋਧੀ ਪਾਰਟੀਆਂ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਨੂੰ ਘੇਰਦੀਆਂ ਆ ਰਹੀਆਂ ਨੇ। ਨਿਤ ਕੋਈ ਨਾ ਕੋਈ ਕਤਲ, ਦਿਨ ਦਿਹਾੜੇ ਕਤਲ ਤੇ ਗੋਲੀਆਂ ਦਾ ਚੱਲਣਾ ਤੇ ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਕਾਫੀ ਜਿਹੜੀ ਚਿੰਤਾ ਆਮ ਲੋਕਾਂ ਦੇ ਵਿੱਚ ਵੀ ਹੈ। ਸੋ ਅਸੀਂ ਗ੍ਰਨੇਡ ਹਮਲੇ ਤੇ ਇੱਕ ਚਰਚਾ ਕਰਾਂਗੇ। ਮੇਰੇ ਨਾਲ ਸੀਨੀਅਰ ਜਰਨਲਿਸਟ ਕੰਵਰ ਬੇਦੀ ਨੇ। ਚੰਡੀਗੜ੍ਹ ਜਿਹੜਾ ਹਮਲਾ ਹੋਇਆ, ਆਖਰ ਉਹਦੇ ਪਿੱਛੇ ਕੀ ਸੀ, ਕੀ ਕਾਰਨ ਸੀ?
ਸਭ ਤੋਂ ਵੱਡੀ ਗੱਲ ਹੈ ਕਿ ਵਿਕਰਮ ਜੀ, ਜਿਹੜਾ ਚੰਡੀਗੜ੍ਹ ਦਸ ਸੈਕਟਰ ਦੇ ਵਿੱਚ ਇਹ ਹਮਲਾ ਹੁੰਦਾ ਹੈ, ਪੂਰੀ ਇੱਕ ਪਲੈਨਿੰਗ, ਪੂਰੀ ਸਾਜ਼ਿਸ਼ ਦੇ ਨਾਲ ਇਹ ਹਮਲਾ ਕੀਤਾ ਗਿਆ, ਪਰੰਤੂ ਸਵਾਲ ਇੱਥੇ ਖੜੇ ਹੋ ਰਿਹਾ ਕਿ ਸਾਡੀਆਂ ਏਜੰਸੀਆਂ ਕਰ ਕੀ ਰਹੀਆਂ, ਜਿਹੜੀਆਂ ਹਰਦਮ ਮੁਸਤੈਦੀ 'ਚ ਹੋਣੀਆਂ ਚਾਹੀਦੀਆਂ? ਤਾਂ ਇੱਕ ਵੱਡਾ ਫੇਲੀਅਰ ਏਜੰਸੀਆਂ ਦਾ ਤੇ ਉੱਥੇ ਦੀ ਪੁਲਿਸ ਦਾ ਸਾਹਮਣੇ ਆਇਆ। ਇਸ ਦੇ ਪਿੱਛੇ ਜਿਹੜੀਆਂ ਤਾਕਤਾਂ ਨੇ, ਉਸ ਦੇ ਬਾਰੇ ਵੀ ਜਿਹੜੀ ਪਹਿਲੀ ਇਨਵੈਸਟੀਗੇਸ਼ਨ ਜਿਹੜੀ ਹੈ ਸਾਹਮਣੇ ਆਈ ਆ ਕਿ ਕੁਝ ਵਿਦੇਸ਼ੀ ਤਾਕਤਾਂ ਨੇ, ਉਸ ਦੇ ਵੱਲ ਵੀ ਜਾਵਾਂਗੇ। ਪਰੰਤੂ ਇੱਥੇ ਦੱਸਣਾ ਚਾਹਾਂਗੇ, ਮੋਹਾਲੀ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਇੰਟੈਲੀਜੈਂਸ ਦਫ਼ਤਰ ਦੇ ਉੱਤੇ ਆਰਪੀਜੀ ਹਮਲਾ ਹੋਇਆ ਸੀ, ਗ੍ਰਨੇਡ ਹਮਲਾ ਹੋਇਆ ਸੀ। ਬੇਸ਼ੱਕ ਉਹਦੇ ਵਿੱਚ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰੰਤੂ ਜਿਸ ਤਰ੍ਹਾਂ ਦਾ ਧਮਾਕਾ ਸੀ, ਜਿਸ ਪਲੈਨਿੰਗ ਦੇ ਨਾਲ ਕੀਤਾ ਗਿਆ ਸੀ, ਉਹ ਸਿੱਧਾ ਇੱਕ ਪੁਲਿਸ ਲਈ ਵੱਡੀ ਚੁਣੌਤੀ ਸੀ, ਵੱਡਾ ਚੈਲੰਜ ਸੀ ਕਿ ਆਖਰ ਜਦੋਂ ਗ੍ਰਨੇਡ ਹਮਲੇ ਹੁੰਦੇ ਆ, ਲਗਾਤਾਰ ਅਜਿਹੇ ਗ੍ਰਨੇਡ ਹਮਲੇ ਜਿਹੜੇ ਆ ਉਹ ਇਹ ਦਰਸਾ ਰਹੇ ਆ ਕਿ ਕੁਝ ਨਾ ਕੁਝ ਅਜਿਹੀਆਂ ਤਾਕਤਾਂ ਜਿਹੜੀਆਂ ਨੇ ਉਹ ਪੰਜਾਬ ਨੂੰ ਰਡਾਰ ਤੇ ਲੈ ਰਹੀਆਂ, ਇਹਦੇ ਪਿੱਛੇ ਕੁਝ ਵਿਦੇਸ਼ੀ ਤਾਕਤਾਂ ਨੇ। ਲਗਾਤਾਰ ਵੱਡੀਆਂ ਘਟਨਾਵਾਂ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਘਟਨਾ, ਉਹਦੇ ਪਿੱਛੇ ਵੀ ਵਿਦੇਸ਼ੀ ਤਾਕਤਾਂ। ਇਸੇ ਤਰ੍ਹਾਂ ਲਾਰੈਂਸ ਬਿਸ਼ਨੋਈ ਦੀ ਕੜੀ ਜੁੜਦੀ ਹੈ, ਉਹਦੇ ਪਿੱਛੇ ਵੀ ਉਹਦੇ ਭਰਾ ਦਾ ਬਾਹਰੋਂ ਫੜ ਕੇ ਉਹਨੂੰ ਲਿਆਂਦਾ ਗਿਆ, ਸਚਿਨ ਬਿਸ਼ਨੋਈ ਨੂੰ। ਇਸੇ ਤਰ੍ਹਾਂ ਹੁਣ ਰੋਮੀ ਨੂੰ ਫੜ ਕੇ ਲਿਆਂਦਾ ਗਿਆ। ਜਿਹੜੇ ਬਹੁਤ ਸਾਰੇ ਲੋਕ ਹੈ, ਚਾਹੇ ਉਹ ਪਾਕਿਸਤਾਨ ਚਲੇ ਗਏ, ਚਾਹੇ ਉਹ ਥਾਈਲੈਂਡ ਚਲੇ ਗਏ, ਚਾਹੇ ਉਹ ਅਮਰੀਕਾ ਚਲੇ ਗਏ, ਚਾਹੇ ਉਹ ਕੈਨੇਡਾ ਚਲੇ ਗਏ, ਪਰੰਤੂ ਪੰਜਾਬ ਦੇ ਵਿੱਚ ਫਿਰੌਤੀਆਂ ਨੂੰ ਲੈ ਕੇ ਜਾਂ ਹੋਰ ਜਿਹੜੀ ਇੱਕ ਵੱਡੀ ਦਹਿਸ਼ਤ ਪੈਦਾ ਕਰਨ ਦੀ ਜਿਹੜੀ ਕੋਸ਼ਿਸ਼ ਹੈ ਹਮੇਸ਼ਾ ਪੰਜਾਬ ਦੇ ਵਿੱਚ ਰਹਿੰਦੀ ਹੈ। ਪਰੰਤੂ ਜੇ ਇਸ ਘਟਨਾ ਦਾ ਜ਼ਿਕਰ ਕਰ ਲਈਏ ਤਾਂ ਇੱਥੇ ਜਿਹੜੀ ਮੁੱਢਲੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈ, ਉਹਦੇ ਵਿੱਚ ਦਿਖ ਰਿਹਾ ਕਿ ਦੋ ਸ਼ਖਸ ਤਰਤਾਲੀ ਬੱਸ ਸਟੈਂਡ ਚੋਂ ਉਤਰਦੇ ਆ, ਇੱਕ ਟੈਂਪੂ ਕਰਦੇ ਆ ਤੇ ਉਹ ਟੈਂਪੂ ਫੜ ਕੇ ਸੈਕਟਰ ਦਸ ਦੇ ਵਿੱਚ ਆ ਜਾਂਦੇ ਆ। ਜਲਦੀ ਜਲਦੀ ਉਹ ਹਮਲਾ ਕਰਦੇ ਆ, ਹਮਲਾ ਕਰਕੇ ਉਸੇ ਟੈਂਪੂ ਦੇ ਵਿੱਚ ਬੈਠ ਕੇ ਫਰਾਰ ਹੋ ਜਾਂਦੇ ਆ। ਉਸ ਧਮਾਕੇ ਦੇ ਵਿੱਚ ਬੇਸ਼ੱਕ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰੰਤੂ ਜਿਸ ਤਰ੍ਹਾਂ ਦੀ ਦਹਿਸ਼ਤ ਚੰਡੀਗੜ੍ਹ ਦੇ ਵਿੱਚ ਦਿਖਾਈ ਦੇ ਰਹੀ ਹੈ, ਉੱਥੇ ਸਵਾਲ ਖੜੇ ਹੋ ਰਹੇ ਆ ਪੁਲਿਸ ਦੀ ਕਾਰਜ ਪ੍ਰਣਾਲੀ ਦੇ ਉੱਤੇ ਤੇ ਪੁਲਿਸ ਕੀ ਕਰ ਰਹੀ ਹੈ, ਏਜੰਸੀਆਂ ਕੀ ਕਰ ਰਹੀਆਂ, ਕਿ ਆਖਰ ਇਹ ਲੋਕ ਆਏ ਕਿੱਥੋਂ ਆ? ਇਹ ਸਵਾਲ ਜਿਹੜੇ ਆ ਬਾਰ-ਬਾਰ ਖੜੇ ਹੋ ਰਹੇ ਆ।
ਆ ਬੇਦੀ ਸਾਹਿਬ, ਲੰਬਾ ਸਮਾਂ ਪੰਜਾਬ ਨੇ ਅੱਤਵਾਦ ਦਾ ਸੰਤਾਪ ਹੰਢਾਇਆ, ਲੰਬਾ ਸਮਾਂ ਬਹੁਤ ਸਾਰੀ ਤੁਸੀਂ ਵੇਖਿਆ ਇੰਨੀਆਂ ਘਟਨਾਵਾਂ ਪੰਜਾਬ ਦੇ ਵਿੱਚ ਜੁੜੀਆਂ ਜਿਹਦੀਆਂ ਜਿਹੜੀਆਂ ਜਾਂਚਾਂ ਨੇ ਉਹ ਅਦਾਲਤ ਵਿੱਚ ਵੀ ਚਲੇ ਗਈਆਂ ਤੇ ਲੰਬੇ ਸਮੇਂ ਬਾਅਦ ਕਈ ਪਰਿਵਾਰਾਂ ਨੂੰ ਇਨਸਾਫ ਵੀ ਮਿਲਿਆ ਵੀ ਸਾਡੇ ਬੱਚੇ ਕਿਸ ਤਰੀਕੇ ਨਾਲ ਮਾਰੇ ਗਏ ਸਨ, ਉਹਨਾਂ ਅਫਸਰਾਂ ਨੂੰ ਸਜ਼ਾਵਾਂ ਵੀ ਹੋਈਆਂ ਨੇ। ਫਿਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਤੁਸੀਂ ਕਹਿ ਰਹੇ ਵੀ ਇਦਾਂ ਦੀ ਘਟਨਾਵਾਂ ਦਾ ਵਾਪਰਨਾ ਕਿਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਫਿਰ ਕੋਈ ਸਾਜ਼ਿਸ਼ਕਾਰ ਨੇ ਇਹਦੇ ਪਿੱਛੇ ਕੋਈ?
ਬਿਲਕੁਲ ਸਾਜ਼ਿਸ਼ਕਾਰ ਜਿਹੜੇ ਹੈ, ਜਿਹੜਾ ਹੁਣ ਚੰਡੀਗੜ੍ਹ ਸੈਕਟਰ ਦਸ ਦੇ ਵਿੱਚ ਜਿਹੜਾ ਹੈ ਹਮਲਾ ਹੋਇਆ, ਇਸ ਦੇ ਪਿੱਛੇ ਵੀ ਇੱਕ ਸਾਜ਼ਿਸ਼ ਜਿਹੜੀ ਆ ਉਹ ਬੇਨਕਾਬ ਹੋਣ ਲੱਗ ਪਈ ਹੈ। ਜਦੋਂ ਇਹ ਘਟਨਾ ਵਾਪਰੀ ਹੈ ਤਾਂ ਉਸ ਦੇ ਬਾਅਦ ਜਿਸ ਤਰ੍ਹਾਂ ਪੁਲਿਸ ਨੇ ਹਲਚਲ ਸ਼ੁਰੂ ਕੀਤੀ ਹੈ, ਇਨਵੈਸਟੀਗੇਸ਼ਨ ਕਰ ਰਹੀ ਹੈ, ਲਗਾਤਾਰ ਏਜੰਸੀਆਂ ਸਰਗਰਮ ਨੇ ਕਿ ਆਖਰ ਇਹ ਲੋਕ ਕਿਹੜੇ ਸੀ, ਇਹ ਕਰਨ ਕੀ ਆਏ ਸੀ। ਇਹ ਆਖਰ ਜਿਸ ਤਰ੍ਹਾਂ ਦਾ ਪੋਸ਼ ਇਲਾਕਾ ਹੈ, ਨਾਲ ਹੀ ਉਹਦੇ ਹਾਈ ਕੋਰਟ ਹੈ, ਨਾਲ ਹੀ ਸੈਕਟਰੀਏਟ ਹੈ, ਨਾਲ ਹੀ ਹੋਰ ਬਹੁਤ ਸਾਰੇ ਅਜਿਹੇ ਰਾਜਧਾਨੀ ਦੇ ਵੱਡੇ ਦਫ਼ਤਰ ਹੈ ਜਿੱਥੇ I S P C S Punjab ਦੇ ਮੁੱਖ ਮੰਤਰੀ ਤੱਕ ਜਿਹੜੇ ਆ, ਮੰਤਰੀ ਸਾਹਿਬਾਨ ਤੱਕ ਜਿਹੜੇ ਆ ਉੱਥੇ ਬੈਠਦੇ ਆ। ਉਸ ਪੋਸ਼ ਇਲਾਕੇ ਦੇ ਵਿੱਚ ਅਜਿਹੇ ਧਮਾਕੇ ਤੋਂ ਬਾਅਦ ਸਵਾਲ ਇੱਥੇ ਖੜੇ ਹੋ ਰਿਹਾ ਕਿ ਵਿਦੇਸ਼ ਤੋਂ ਆਈ ਜਿਹੜੀ ਧਮਕੀ ਹੈ ਸੋਸ਼ਲ ਮੀਡੀਆ ਤੇ, ਉਹ ਬੱਬਰ ਖਾਲਸਾ ਦੇ ਨਾਲ ਦਿਖਾਈ ਜਾ ਰਹੀ ਹੈ। ਹੈਪੀ ਪਸ਼ੀਆ ਨਾਂ ਦਾ ਇੱਕ ਵਿਅਕਤੀ ਵਿਦੇਸ਼ ਤੋਂ ਇੱਕ ਸੋਸ਼ਲ ਮੀਡੀਆ ਤੇ ਇੱਕ ਮੈਸੇਜ ਦਿੰਦਾ ਕਿ ਜਿਹੜਾ ਅਸੀਂ ਗ੍ਰਨੇਡ ਹਮਲਾ ਕੀਤਾ ਸੈਕਟਰ ਦਸ ਦੇ ਵਿੱਚ, ਇਸ ਗ੍ਰਨੇਡ ਹਮਲੇ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ। ਤੇ ਉਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਐਸਪੀ ਗੁਰਕੀਰਤ ਚਹਿਲ ਦਾ, ਐਸਪੀ ਗੁਰਕੀਰਤ ਚਹਿਲ ਦਾ ਜ਼ਿਕਰ ਕੀਤਾ ਤੇ ਇੱਕ ਤਸਵੀਰ ਵੀ ਸਾਂਝੀ ਕੀਤੀ ਹੈ ਜੋ Nakodar Kand ਦੇ ਨਾਲ ਜੁੜਦੀ ਹੈ, ਜਿਹੜੇ Nakodar Kand ਦੇ ਵੇਲੇ ਉੱਨੀ ਸੌ ਛਿਆਸੀ ਦੇ ਵਿੱਚ ਜਿਹੜਾ ਗੁਰੂ ਨਾਨਕ ਉੱਥੇ ਦਾ ਮਹੱਲਾ ਸੀ, ਉੱਥੇ ਕੁਝ ਜਿਹੜੇ ਪਾਵਨ ਸਰੂਪ ਜਿਹੜੇ ਜਦੋਂ ਅਗਨ ਭੇਟ ਹੋ ਜਾਂਦੇ ਤੇ ਚਾਰ ਨੌਜਵਾਨ ਜਿਹੜੇ ਰੋਸ ਪ੍ਰਗਟ ਕਰ ਰਹੇ ਹੁੰਦੇ ਆ ਹੋਰ ਸਿੱਖ ਸੰਗਤਾਂ ਦੇ ਨਾਲ, ਪੁਲਿਸ ਦੀ ਗੋਲੀ ਦਾ ਨਿਸ਼ਾਨਾ ਬਣਦੇ ਆ, ਸ਼ਿਕਾਰ ਹੁੰਦੇ ਆ। ਤੇ Nakodar Kand ਦੀ ਜਿਹੜੀ ਆਹਟ ਹੈ ਉਹ ਇਸ ਘਟਨਾ ਦੇ ਨਾਲ ਜਿਹੜੀ ਆ ਉਹ ਦਿਖਾਈ ਦੇ ਰਹੀ ਆ ਕਿ ਆਖਰ Nakodar Kand ਬਾਰੇ ਉਹਨਾਂ ਨੇ ਕਿਹਾ, ਜ਼ਿਕਰ ਕੀਤਾ ਕਿ ਐਸਪੀ ਗੁਰਕੀਰਤ ਚਹਿਲ ਤੋਂ ਅਸੀਂ ਬਦਲਾ ਲੈਣਾ, ਕਿ ਜਿਸ ਤਰ੍ਹਾਂ ਦੀ ਉਹਨੇ ਇਨਵੈਸਟੀਗੇਸ਼ਨ ਕੀਤੀ ਸੀ Nakodar Kand ਦੇ ਮਾਮਲੇ ਦੇ ਵਿੱਚ, ਅੱਜ ਉਹਨਾਂ ਨੇ ਇਹ ਹਮਲਾ ਕਰਕੇ ਇਹ ਦੱਸਤਾ ਕਿ ਰਿਟਾਇਰਡ ਪੁਲਿਸ ਅਧਿਕਾਰੀ ਐਸਪੀ ਗੁਰਕੀਰਤ ਚਹਿਲ ਵਿਦੇਸ਼ੀ ਜਿਹੜੀਆਂ ਤਾਕਤਾਂ ਨੇ ਉਹਨਾਂ ਦੇ ਨਿਸ਼ਾਨੇ ਤੇ ਸੀ। ਅਸੀਂ ਖੈਰ ਉਹਨਾਂ ਦੇ ਨਿਸ਼ਾਨੇ ਤੇ ਤਾਂ ਐਸਪੀ ਉਹੀ ਰਿਟਾਇਰਡ ਪੁਲਿਸ ਅਧਿਕਾਰੀ ਸੀ, ਪਰੰਤੂ ਉਹਨਾਂ ਨੂੰ ਇਹ ਗੱਲ ਦਾ ਨਹੀਂ ਪਤਾ ਸੀ ਕਿ ਇਸ ਕੋਠੀ ਦੇ ਵਿੱਚ ਉਹ ਰਹਿ ਰਹੇ ਆ ਜਾਂ ਨਹੀਂ ਰਹਿ ਰਹੇ। ਹੁਣ ਤਾਂ ਉਸ ਕੋਠੀ ਦੇ ਵਿੱਚ ਕਿਰਾਏਦਾਰ ਰਹਿ ਰਹੇ ਸੀ, ਉਹਨਾਂ ਦਾ ਨਿਸ਼ਾਨਾ ਤਾਂ ਸਹੀ ਸੀ, ਪਰੰਤੂ ਲੱਗਿਆ ਉਹ ਖੁੰਝ ਗਿਆ ਨਿਸ਼ਾਨਾ, ਉਹ ਨਿਸ਼ਾਨਾ ਖੁੰਝ ਗਿਆ। ਉੱਥੇ ਐਸਪੀ ਗੁਰਕੀਰਤ ਚਹਿਲ ਨਹੀਂ ਰਹਿ ਰਹੇ, ਪਰੰਤੂ ਇਸ ਦੇ ਬਾਰੇ ਜਿਹੜੀ ਪੋਸਟ ਫੇਸਬੁੱਕ ਤੇ ਪਾਈ ਗਈ ਹੈ, ਬੇਸ਼ੱਕ ਉਹ ਕਿੰਨੀ ਕੁ ਅਥੈਂਟਿਕ ਹੈ, ਨਹੀਂ ਅਥੈਂਟਿਕ ਹੈ, ਇਸ ਦੇ ਬਾਰੇ ਨਾ ਤਾਂ ਅਸੀਂ ਕਹਿ ਸਕਦੇ ਹਾਂ ਕਿ ਕਿੰਨੀ ਕੁ ਅਥੈਂਟਿਕ ਹੈ, ਕਿਉਂਕਿ ਜਿਹੜੀਆਂ ਘਟਨਾਵਾਂ ਪਰਮਜੀਤ ਸਿੰਘ ਪੰਜਵਾੜ ਦੇ ਨਾਲ ਇੰਗਲੈਂਡ ਦੇ ਵਿੱਚ ਲਖਵੀਰ ਲੰਡਾ ਬੈਠੇ ਸੀ ਜਾਂ ਹਰਜੀਤ ਨਿੱਜਰ ਦਾ ਜ਼ਿਕਰ ਆ ਜਾਂਦਾ ਕੈਨੇਡਾ ਦੇ ਵਿੱਚ ਬੈਠ ਕੇ, ਕੁਝ ਤਾਕਤਾਂ ਦੇ ਵਿਦੇਸ਼ਾਂ ਦੇ ਵਿੱਚ ਬੈਠੀਆਂ ਨੇ। ਗੋਲਡੀ ਬਰਾੜ ਸ਼ਰੇਆਮ ਇਸ ਗੱਲ ਨੂੰ ਮੰਨਦਾ ਕਿ ਸਿੱਧੂ ਮੂਸੇਵਾਲਾ ਅਸੀਂ ਮਰਵਾਇਆ, ਲਾਰੈਂਸ ਬਿਸ਼ਨੋਈ ਸ਼ਰੇਆਮ ਕਹਿੰਦਾ ਕਿ ਸਾਡੀ ਗੋਲਡੀ ਬਰਾੜ ਦੇ ਨਾਲ ਗੱਲ ਹੁੰਦੀ ਹੈ। ਤੇ ਨਾਭਾ ਜੇਲ੍ਹ ਦੇ ਵਿੱਚੋਂ ਜਿਹੜੇ ਲੋਕ ਭੱਜੇ ਸੀ ਤੇ ਉਹਦੇ ਵਿੱਚੋਂ ਜਿਹੜਾ ਹੁਣ ਰੋਮੀ ਗ੍ਰਿਫਤਾਰ ਕਰਕੇ ਲਿਆਂਦਾ, ਉਸ ਨੂੰ ਥਾਂ ਥਾਂ ਤੇ ਲਿਜਾ ਕੇ ਪੂਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਪਰੰਤੂ ਜਿਹੜੀ ਹੈਪੀ ਪਸ਼ੀਆ ਜਿਹੜਾ ਵਿਅਕਤੀ ਆ ਜਿਸ ਨੇ ਪੋਸਟ ਪਾਈ ਹੈ, ਪਰੰਤੂ ਉਸਨੇ ਸਿੱਧੇ ਤੌਰ ਤੇ ਜ਼ਿੰਮੇਵਾਰੀ ਲਈ ਹੈ ਕਿ Nakodar Kand ਦੇ ਵੇਲੇ ਜਿਹੜੇ ਨੌਜਵਾਨ ਸ਼ਹੀਦ ਹੋ ਗਏ ਸੀ ਉਸ ਦੇ ਵਿੱਚ ਜਿਹੜਾ ਇਨਸਾਫ ਹੈ ਉਹ ਨਹੀਂ ਮਿਲਿਆ, ਤੇ ਇਸ ਕਰਕੇ ਉਹਨਾਂ ਨੇ ਐਸਪੀ ਗੁਰਕੀਰਤ ਚਹਿਲ ਨੂੰ ਜਿਹੜਾ ਟਾਰਗੇਟ ਕੀਤਾ।
ਆ ਬਿਲਕੁਲ, ਜਿਹੜੀ ਗੱਲ ਤੁਸੀਂ ਕੀਤੀ ਹੈ ਉਹਦੀ ਅਜੇ ਪੁਸ਼ਟੀ ਅਜੇ ਕਰਨੀ ਬਾਕੀ ਹੈ, ਕਰ ਰਹੀ ਹੈ ਪੁਲਿਸ ਉਸ ਮਾਮਲੇ ਦੀ ਪੁਸ਼ਟੀ। ਇੱਕ ਸਵਾਲ ਹੋਰ ਪੈਦਾ ਹੁੰਦਾ ਵੀ ਗੈਂਗਸਟਰ ਗੈਂਗਸਟਰਾਂ ਦੀ ਪੈੜ ਜਿਹੜੀ ਪੁਲਿਸ ਵੱਡੀ ਪੱਧਰ ਤੇ ਨੱਪ ਰਹੀ ਹੈ ਪੰਜਾਬ ਦੇ ਵਿੱਚ, ਬਹੁਤ ਸਾਰੇ ਜਿਹੜੇ ਗੈਂਗਸਟਰ ਨੇ ਭਾਵੇਂ ਵਿਦੇਸ਼ਾਂ 'ਚ ਬੈਠੇ ਨੇ, ਜਿਹੜੇ ਉਹਨਾਂ ਦੇ ਇੱਥੇ ਚੇਲੇ ਚਪਟੇ ਕੰਮ ਕਰ ਰਹੇ ਨੇ, ਉਹਨਾਂ ਨੂੰ ਪੁਲਿਸ ਫੜ ਰਹੀ ਹੈ ਟੈਕਨੋਲੋਜੀ ਦੇ ਜ਼ਰੀਏ। ਐਸੀ ਗੱਲ ਨਹੀਂ ਵੀ ਪੰਜਾਬ ਪੁਲਿਸ ਕੋਲ ਟੈਕਨੋਲੋਜੀ ਨਹੀਂ, ਕਿਉਂਕਿ ਉਹ ਸਮਾਂ ਹੋਰ ਸੀ, ਅੱਤਵਾਦ ਦੇ ਟਾਈਮ ਟੈਕਨੋਲੋਜੀ ਨਹੀਂ ਸੀ, ਲੇਕਿਨ ਹੁਣ ਟੈਕਨੋਲੋਜੀ ਹੈ ਤੇ ਗੈਂਗਸਟਰ ਜਿਹੜੇ ਨੇ ਕੁਝ ਉਹਨਾਂ ਦੇ ਵੀ ਲਿੰਕ ਵਿਦੇਸ਼ੀ ਹੱਥਾਂ ਦੇ ਵਿੱਚ ਚੜ੍ਹ ਚੁੱਕੇ ਨੇ। ਆਖਰ ਗੈਂਗਸਟਰਾਂ ਦਾ ਉਸ ਮੂਵਮੈਂਟ ਨਾਲ ਜੁੜਨਾ ਤੁਸੀਂ ਕੀ ਸਮਝਦੇ ਹੋ?
ਸਭ ਤੋਂ ਵੱਡੀ ਗੱਲ ਇਹ ਹੈ ਕਿ ਹੁਣ ਇੱਕ ਭਾਰਤ ਸਰਕਾਰ ਨੇ ਜਾਂ ਦੇਸ਼ ਦੀਆਂ ਵੱਡੀਆਂ ਏਜੰਸੀਆਂ ਜਿਹੜੀਆਂ ਐਨ ਆਈ ਏ ਜਾਂ ਹੋਰ ਵੱਡੀਆਂ ਏਜੰਸੀਆਂ ਨੇ ਜਿਹੜੀਆਂ, ਉਹ ਲਗਾਤਾਰ ਇੱਕ ਇਸ ਗੱਲ ਦੇ ਵੱਲ ਜਾ ਰਹੀਆਂ ਕਿ ਵਿਦੇਸ਼ਾਂ ਵਿੱਚ ਤਾਕਤਾਂ ਕਿਹੜੀਆਂ ਨੇ। ਇੱਕ ਲੰਬੀ ਚੌੜੀ ਲਿਸਟ ਜਦੋਂ ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਤੇ ਇੱਕ ਲੰਬੀ ਲਿਸਟ ਭਾਰਤ ਸਰਕਾਰ ਨੇ ਜਾਰੀ ਕੀਤੀ ਹੈ ਕਿ ਵਿਦੇਸ਼ਾਂ ਵਿੱਚ ਬੈਠੇ ਕਿਹੜੇ ਲੋਕ ਐਕਟਿਵ ਹੈ, ਕਿਹੜੇ ਦੇਸ਼ ਦੇ ਉੱਤੇ ਨਿਗਾਹ ਰੱਖ ਰਹੇ ਆ, ਕਿਹੜੇ ਪੰਜਾਬ ਦੇ ਉੱਤੇ ਨਿਗਾਹ ਰੱਖ ਰਹੇ ਆ। ਦਰਅਸਲ ਪੰਜਾਬ ਤੋਂ ਗਏ ਲੋਕ ਵਰਤੇ ਜਾ ਰਹੇ ਆ। ਅੱਤਵਾਦ ਦੇ ਦੌਰਾਨ ਜੋ ਕੁਝ ਹੋਇਆ, ਪੰਜਾਬ ਨੇ ਵੱਡਾ ਦੁਖਾਂਤ ਝੱਲਿਆ, ਲੋਕਾਂ ਦੇ ਘਰ ਉਜੜ ਗਏ, ਮਾਵਾਂ ਦੀਆਂ ਕੁੱਖਾਂ ਉਜੜ ਗਈਆਂ, ਕਿਸੇ ਦਾ ਮਾਂ-ਬਾਪ ਨਹੀਂ ਰਿਹਾ, ਕਿਸੇ ਦਾ ਭਰਾ ਨਹੀਂ ਰਿਹਾ, ਕਿਸੇ ਦੀ ਭੈਣ ਨਹੀਂ ਰਹੀ। ਇੱਕ ਵੱਡਾ ਦੁਖਾਂਤ ਪੰਜਾਬ ਨੇ ਝੱਲਿਆ। ਬਹੁਤ ਸਾਰੇ ਲੋਕਾਂ ਨੇ ਇੱਥੋਂ ਪ੍ਰਵਾਸ ਕਰਕੇ ਵਿਦੇਸ਼ਾਂ 'ਚ ਥਾਂ ਲੈ ਲਈ। ਉਹਨਾਂ ਦੇ ਮਨ ਦੇ ਅੰਦਰ ਕਿਸ ਤਰ੍ਹਾਂ ਦਾ ਦਰਦ ਹੈ ਉਹ ਵੀ ਇੱਕ ਵੱਖਰੀ ਤੌਰ ਤੇ ਆ। ਪਰੰਤੂ ਜਿਹੜੇ ਲੋਕ ਹੁਣ ਸਾਹਮਣੇ ਆ ਕੇ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਕਬੂਲ ਕਰ ਰਹੇ ਆ, ਜਿਵੇਂ ਆ ਜਿਹੜੀ ਹੁਣ ਘਟਨਾ ਹੋਈ ਹੈ ਇਸ ਦੀ ਜ਼ਿੰਮੇਵਾਰੀ ਵੀ ਕਬੂਲੀ ਗਈ ਹੈ, ਗੋਲਡੀ ਬਰਾੜ ਨੇ ਜ਼ਿੰਮੇਵਾਰੀ ਕਬੂਲੀ ਹੈ। ਪਰੰਤੂ ਅਜਿਹੇ ਲੋਕ ਤਾਂ ਬਸ ਇੱਕ ਇਹ ਦੇਖ ਰਹੇ ਆ ਕਿ ਪੰਜਾਬ ਦੇ ਵਿੱਚ ਕਾਰੋਬਾਰ ਕਿਹੜੇ ਲੋਕ ਤਗੜਾ ਕਰ ਰਹੇ ਆ, ਵਪਾਰੀ ਕਿੰਨੇ ਕੁ ਤਗੜੇ ਆ। ਪਿੱਛੇ ਐਨ ਆਰ ਆਈ ਪਰਿਵਾਰ ਉਰੇ ਅੰਮ੍ਰਿਤਸਰ ਆਇਆ ਸੀ, ਉਹਨਾਂ ਦੇ ਵਿਆਹ ਦੇ ਵਿੱਚ ਜਾ ਕੇ ਖੁੜਦੰਗ ਪਾਤਾ ਲੋਕਾਂ ਨੇ। ਫਿਰ ਅਜਿਹੀਆਂ ਜਿਹੜੀਆਂ ਘਟਨਾਵਾਂ ਨੇ ਕਿਤੇ ਨਾ ਕਿਤੇ ਪੰਜਾਬ ਦੇ ਅਕਸ ਨੂੰ ਖਰਾਬ ਕਰਦੀਆਂ ਨੇ। ਪਰੰਤੂ ਇੱਥੇ ਭਾਰਤ ਸਰਕਾਰ ਦੀਆਂ ਏਜੰਸੀਆਂ ਨੂੰ, ਪੰਜਾਬ ਪੁਲਿਸ ਨੂੰ ਸਰਗਰਮੀ ਦੇ ਨਾਲ ਇਸ ਗੱਲ ਵੱਲ ਧਿਆਨ ਦੇਣਾ ਪਏਗਾ ਕਿ ਉਹ ਆਪਣਾ ਫੇਲੀਅਰ ਵੀ ਪਛਾਣਨ, ਆਪਣੀ ਕਾਰਗੁਜ਼ਾਰੀ ਨੂੰ ਮੁੱਖ ਰੱਖਣ। ਅਜਿਹੀਆਂ ਘਟਨਾਵਾਂ ਨੂੰ ਤਾਂ ਹੀ ਰੋਕਿਆ ਜਾ ਸਕਦਾ ਜੇ ਏਜੰਸੀਆਂ ਜਾਂ ਪੰਜਾਬ ਪੁਲਿਸ ਜਾਂ ਦੇਸ਼ ਦੀਆਂ ਵੱਡੀਆਂ ਏਜੰਸੀਆਂ ਸਰਗਰਮ ਰਹਿਣਗੀਆਂ, ਨਹੀਂ ਤਾਂ ਵਿਦੇਸ਼ਾਂ ਦੀ ਰਡਾਰ 'ਤੇ ਚੱਲ ਰਿਹਾ ਪੰਜਾਬ ਹੈ ਤਾਂ ਅਜਿਹੀਆਂ ਘਟਨਾਵਾਂ ਜਦੋਂ ਵਾਪਰਦੀਆਂ ਤਾਂ ਉਹਦੇ ਨਾਲ ਸਵਾਲ ਖੜ੍ਹੇ ਹੋਣੇ ਸੁਭਾਵਿਕ ਹੋ ਜਾਂਦੇ ਆ। ਪਰੰਤੂ ਜਿਸ ਤਰ੍ਹਾਂ ਆ ਜਿਹੜਾ ਚੰਡੀਗੜ੍ਹ ਜਿਹੜੀ ਘਟਨਾ ਵਾਪਰੀ ਹੈ, ਇਹਦੇ ਵਿੱਚ ਦੋ ਨੌਜਵਾਨ ਜਿਹੜੇ ਆ ਉਹ ਉਤਰਦੇ ਦਿਖਾਈ ਦਿੰਦੇ ਆ, ਉਹਨਾਂ ਦੇ ਪਿੱਛੇ ਪਿੱਠੂ ਬੈਗ ਬੰਨ੍ਹਿਆ ਹੁੰਦਾ, ਫਿਰ ਉਹ ਟੈਂਪੂ ਕਰਦੇ ਆ, ਟੈਂਪੂ ਚਾਲਕ ਦੀ ਗ੍ਰਿਫਤਾਰੀ ਵੀ ਪੁਲਿਸ ਨੇ ਕੀਤੀ ਹੈ। ਪਰੰਤੂ ਹੁਣ ਵੇਖਣਾ ਹੋਏਗਾ ਕਿ ਇਸ ਹਮਲੇ ਤੋਂ ਬਾਅਦ ਕਿਸ ਤਰ੍ਹਾਂ ਦੀ ਮੁਸਤੈਦੀ ਜਿਹੜੀ ਹੈ ਉਹ ਦੇਸ਼ ਦੀ ਰਾਜਧਾਨੀ ਵਿੱਚ ਰਹਿਣ ਵਾਲੀ ਪੁਲਿਸ ਕਰਦੀ ਹੈ, ਪੰਜਾਬ ਪੁਲਿਸ ਆਪਣੇ ਪੱਧਰ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ। ਤਾਂ ਵਿਦੇਸ਼ 'ਚ ਜਿਹੜੇ ਲੋਕ ਬੈਠ ਕੇ ਬੱਬਰ ਖਾਲਸਾ ਦੇ ਨਾਂ ਦੇ ਉੱਤੇ ਅਜਿਹੀਆਂ ਪੋਸਟਾਂ ਪਾ ਕੇ ਇੱਕ ਸੁਨੇਹਾ ਲਾ ਰਹੇ ਆ, ਤਾਂ ਇਸ ਤੋਂ ਇਹ ਵੀ ਪਤਾ ਲੱਗਦਾ ਕਿ ਕੀ ਸੱਚਮੁੱਚ ਕੀ ਬੱਬਰ ਖਾਲਸਾ ਨਾਲ ਸਰਗਰਮ ਵਿਅਕਤੀ ਅੱਜ ਵੀ ਵਿਦੇਸ਼ਾਂ 'ਚ ਬੈਠ ਕੇ ਸਰਗਰਮ ਹੋ ਕੇ ਪੰਜਾਬ ਨੂੰ ਨਿਸ਼ਾਨੇ ਤੇ ਲੈ ਰਹੇ ਆ।
ਸੋ ਇਹ ਸਨ ਕੰਵਰ ਬੇਦੀ, ਜਿਨ੍ਹਾਂ ਨੇ ਦੱਸਿਆ ਵੀ ਗ੍ਰਨੇਡ ਜਿਹੜਾ ਹਮਲਾ ਹੈ ਉਹ ਕਿੱਦਾਂ ਹੈ। ਖਾਸ ਕਰਕੇ ਇਸ ਤੋਂ ਬਾਅਦ ਜਿਹੜੀ ਪੁਲਿਸ ਹੈ ਉਹ ਆਪਣੀ ਜਾਂਚ ਦੇ ਵਿੱਚ ਜੁਟੀ ਹੋਈ ਹੈ, ਬਹੁਤ ਸਾਰੀਆਂ ਚੀਜ਼ਾਂ ਦੀ ਅਜੇ ਪੁਸ਼ਟੀ ਕਰਨੀ ਬਾਕੀ ਹੈ। ਤੇ ਬੇਦੀ ਸਾਹਿਬ ਨੇ ਦੱਸਿਆ ਵੀ ਕਿੱਦਾਂ ਜਿਹੜਾ ਹੈਗਾ ਪੰਜਾਬ ਨੂੰ ਤੇ ਪੰਜਾਬ ਪੁਲਿਸ ਨੂੰ ਤੇ ਏਜੰਸੀਆਂ ਨੂੰ ਆਖਰ ਕਿੱਦਾਂ ਸਰਗਰਮ ਰਹਿਣਾ ਪਵੇਗਾ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਅਮਰੀਕ ਇੰਦਰ ਦੇ ਨਾਲ।